ਤੇ ਪਾਕਿ ਵਿਸਾਖੀ ਮਨਾਉਣ ਗਏ ਸ਼ਰਧਾਲੂਆਂ ਦੇ ਵਿੱਚੋਂ ਇੱਕ ਸ਼ਰਧਾਲੂ ਦੀ ਮੌਤ ਹੋ ਗਈ ਹੈ। ਸ਼ਰਧਾਲੂ ਦੀ ਪਛਾਣ ਪਟਿਆਲਾ ਦੇ 62 ਸਾਲਾ ਜਾਗੀਰ ਸਿੰਘ ਦੇ ਵਜੋਂ ਹੋਈ ਹੈ। ਜੰਗੀਰ ਸਿੰਘ ਦੀ ਸਵੇਰੇ ਲਾਹੌਰ ਦੇ ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਮੌਤ ਹੋਈ ਹੈ। ਸਿੱਖ ਸ਼ਰਧਾਲੂ ਦੇ ਨਾਲ ਜੰਗੀਰ ਸਿੰਘ ਨੇ ਭਾਰਤ ਵਾਪਸ ਪਰਤਣਾ ਸੀ।
ਇੱਕ ਬਹੁਤ ਹੀ ਦੁਖਦ ਘਟਨਾ ਸਾਹਮਣੇ ਆਈ। ਇੱਕ ਵਿਅਕਤੀ ਜਿਹਦਾ ਨਾਮ ਜੰਗੀਰ ਸਿੰਘ ਆ, ਉਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਜਥੇ ਦੇ ਨਾਲ ਗਿਆ ਸੀਗਾ। ਉਸ ਦੀ ਕੱਲ੍ਹ ਰਾਤ, ਜਿਹੜੀ ਅੱਜ ਰਾਤ ਲੰਘੀ ਹੈ, ਕੱਲ੍ਹ ਤੇ ਅੱਜ ਦੀ, ਇਸ ਦੀ ਦਰਮਿਆਨੀ ਰਾਤ ਉਹਦੀ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਵਿਖੇ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਹੈ। ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਉਸ ਵਿਅਕਤੀ ਦੀ ਡੈੱਡ ਬੋਡੀ ਲਿਆਉਣ ਲਈ ਐਂਬੂਲੈਂਸ ਦਾ ਪ੍ਰਬੰਧ ਕੀਤਾ ਗਿਆ। ਇਸ ਵਿਅਕਤੀ ਦੀ ਡੈੱਡ ਬੋਡੀ ਜਿਹੜੀ ਉਹ ਪਰਿਵਾਰ ਨੂੰ ਸੌਂਪਣ ਲਈ ਵਾਹਗਾ ਬਾਰਡਰ ਤੋਂ ਉਹਨਾਂ ਦੇ ਪਿੰਡ ਪਟਿਆਲਾ ਜਾਂ ਲਾਗੇ ਪਿੰਡ ਪਤਾ ਲੱਗਾ, ਉਹ ਪਿੰਡ ਪਟਿਆਲੇ ਲਾਗੇ ਆ, ਉੱਥੇ ਭੇਜੀ ਜਾ ਰਹੀ ਹੈ। ਮੈਂ ਪਰਿਵਾਰ ਨਾਲ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹਮਦਰਦੀ ਪ੍ਰਗਟ ਕਰਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਉਹਦੀ ਜਿਹੜੀ ਮੌਤ ਆ ਗੁਰੂ ਮਹਾਰਾਜ ਦੇ ਚਰਨਾਂ 'ਚ ਹੋਈ ਆ। ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਦੀ ਮੌਤ ਜਿਹੜੀ ਗੁਰੂ ਦੇ ਚਰਨਾਂ 'ਚ ਹੋਣੀ, ਉਹ ਸਿੱਧਾ ਸਵਰਗ ਨੂੰ ਜਾਣ ਵਾਲੀ ਗੱਲ ਹੈ।